ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਕਲਯੁਗ ਦੇ ਵਿੱਚ ਅਵਤਾਰ ਧਾਰਨ ਕੀਤਾ। ਦੇਖੋ ਗੁਰੂ ਪਿਆਰਿਓ, ਸਤਿਗੁਰੂ ਮਹਾਰਾਜ ਜੀ ਨੂੰ ਇਹ ਪਤਾ ਹੈ ਕਿ ਸਾਡੀ ਏਡੀ ਸਮਰੱਥਾ ਨਹੀਂ ਹੈ ਕਿ ਆਪਾਂ ਬਹੁਤ ਜ਼ਿਆਦਾ ਲੰਬੇ ਚੌਂਕੜੇ ਲਾ ਸਕੀਏ, ਜਪ ਤਪ ਕਰ ਸਕੀਏ। ਬ੍ਰਹਮ ਗਿਆਨੀ ਮਹਾਂਪੁਰਸ਼ਾਂ ਨੇ ਕੀਤਾ ਹੈ, ਪਰ ਆਪਾਂ ਸਾਰੇ ਐਡੀ ਸਮਰੱਥਾ ਦੇ ਮਾਲਕ ਨਹੀਂ ਹਾਂ। ਸੋ ਸਤਿਗੁਰੂ ਮਹਾਰਾਜ ਜੀ ਨੇ ਐਸੀਆਂ ਬਖਸ਼ਿਸ਼ਾਂ ਕੀਤੀਆਂ ਨੇ ਜਿਹਦੇ ਨਾਲ ਅਸੀਂ ਬਹੁਤ ਛੋਟੇ ਤਰੀਕੇ ਦੇ ਨਾਲ ਲਾਹਾ ਲੈ ਸਕਦੇ ਹਾਂ। ਜਿਵੇਂ ਗੁਰੂ ਸਾਹਿਬ ਜੀ ਦਾ ਬਚਨ ਹੈ, "ਜੋਰ ਨਾ ਜੁਗਤੀ ਛੁਟੈ ਸੰਸਾਰ", ਕਿਉਂਕਿ ਗੁਰੂ ਹਮੇਸ਼ਾ ਤਿਆਰ ਹੁੰਦਾ ਹੈ ਬਖਸ਼ਿਸ਼ਾਂ ਕਰਨ ਨੂੰ। ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ, ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨਾ ਪਾਰਾਵਰਿਆ। ਜਿਹੜਾ ਵਾਹਿਗੁਰੂ ਹੈ, ਉਹ ਸਾਰੀਆਂ ਹੀ ਬਖਸ਼ਿਸ਼ਾਂ ਹੱਥ ਵਿੱਚ ਲਈ ਬੈਠਾ ਹੁੰਦਾ ਹੈ, ਪਰ ਬਸ ਗੱਲ ਇਹ ਹੈ ਬਈ ਉਹ ਇਹ ਚਾਹੁੰਦਾ ਹੈ ਕਿ ਚਰਨ ਸ਼ਰਨ ਗੁਰ ਏਕ ਪੈਡਾ ਜਾਏ ਚਲ, ਸਤਿਗੁਰ ਕੋਟ ਪੈਡਾ ਆਗੇ ਹੋਏ ਲੇਤ ਹੈ, ਕਿ ਸਿੱਖ ਇੱਕ ਕਦਮ ਆ ਜਾਵੇ ਤੇ ਮੈਂ ਇਹਨੂੰ ਬਖਸ਼ਿਸ਼ਾਂ ਦੇ ਦੇਵਾਂ। ਹੁਣ ਪ੍ਰਚਾਰ ਦੇ ਵਿੱਚ ਇੱਕ ਇਹ ਬੇਨਤੀ ਆਪਾਂ ਤੁਹਾਨੂੰ ਕਰਦੇ ਹਾਂ, ਪੰਜ ਸਰੋਵਰਾਂ ਦਾ ਇਸ਼ਨਾਨ। ਹੁਣ ਕਈ ਇਸ ਦਾ ਖੰਡਨ ਵੀ ਕਰਨਗੇ ਮੂਰਖ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇਹ ਹੈ, ਆਪ ਦੇ ਉੱਤੇ ਬਖਸ਼ਿਸ਼ ਹੀ ਨਹੀਂ ਹੋਈ। ਹੁਣ ਇੱਕ ਮੈਂ ਬੇਨਤੀ ਕਰੀ ਸੀਗੀ, ਸ਼ਬਦ ਦਾ ਜਾਪ ਕਰਕੇ ਦੁੱਖਾਂ ਰੋਗਾਂ ਦਾ ਨਾਸ਼ ਹੁੰਦਾ ਹੈ। ਹੁਣ ਜਿਨ੍ਹਾਂ ਦਾ ਹੋਇਆ ਹੀ ਨਹੀਂ, ਉਹ ਕਹਿੰਦੇ ਵੀ gurbani ਤਾਂ ਜੀਵਨ ਜਾਂਚ ਐ, ਐ ਥੋੜ੍ਹੀ ਹੋ ਜਾਊਗਾ। ਤੇ gurbani ਜੇ ਜੀਵਨ ਜਾਂਚ ਹੈ, ਤੇ gurbani ਦੇ ਵਿੱਚ ਇਹ ਵੀ ਤਾਂ ਕਿਹਾ ਗਿਆ ਹੈ ਕਿ ਸਰਬ ਰੋਗ ਕਾ ਔਖਦ ਨਾਮ, ਮੇਰਾ ਬੈਦ ਗੁਰੂ ਗੋਬਿੰਦਾ, ਹਰ ਹਰ ਔਖਦ ਨਾਮ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਸੋ ਗੁਰੂ ਪਿਆਰਿਓ, ਪੰਜ ਸਰੋਵਰਾਂ ਦਾ ਇਸ਼ਨਾਨ ਅੱਜ ਤੁਹਾਨੂੰ ਬੇਨਤੀ ਕਰਦੇ ਹਾਂ। ਪੁਰਾਤਨ ਗੁਰਸਿੱਖ ਤਾਂ ਕਰਦੇ ਹੁੰਦੇ ਸੀ ਸਾਰੇ। ਹੁਣ ਇਹ ਨਾ ਸੋਚੋ ਵੀ ਸਰੀਰ ਧੋਣ ਨਾਲ ਕੀ ਹੋ ਜਾਏਗਾ। ਗੱਲ ਸਰੀਰ ਦੀ ਨਹੀਂ ਹੈ, ਗੱਲ ਤਾਂ ਸਤਿਗੁਰ ਦੇ ਬਚਨ ਹੈ ਵੀ ਬਚਨ ਕੀਤਾ ਉੱਥੇ ਮਹਾਰਾਜ ਨੇ, ਤੇ ਤੁਹਾਡੀ ਜੇ ਸ਼ਰਧਾ ਹੋਊਗੀ ਤਾਂ ਉਹ ਵਸਤੂ ਮਿਲਦੀ ਹੈ। ਅਸੀਂ ਤਾਂ ਪ੍ਰੈਕਟੀਕਲ ਕਰਕੇ ਦੇਖਿਆ ਹੈ, ਪ੍ਰੈਕਟੀਕਲ ਕਰਕੇ ਦੇਖਿਆ। ਇਹ ਨਹੀਂ ਹੈਗਾ ਵੀ ਆਪਾਂ ਇੱਥੇ ਬੈਠ ਕੇ ਵੀਡੀਓ ਬਣਾ ਕੇ ਪਾ ਦਈਦੀ ਹੈ ਤੇ ਸੰਗਤ ਨੂੰ ਗੁੰਮਰਾਹ ਕਰੀ ਚੱਲੋ। ਇਹੋ ਜਿਹਾ ਕੰਮ ਆਪਾਂ ਨਹੀਂ ਕਰਦੇ, ਨਾ ਆਪਾਂ ਨੂੰ ਕੋਈ ਲੋੜ ਹੈ ਗੁਰੂ ਪਿਆਰਿਓ। ਸੋ ਉਹ ਪੰਜ ਸਰੋਵਰਾਂ ਦਾ ਇਸ਼ਨਾਨ ਅੰਮ੍ਰਿਤਸਰ ਸਾਹਿਬ, ਪੰਜ ਸਰੋਵਰ ਨੇ ਜਿਨ੍ਹਾਂ ਨੂੰ ਮਹਾਰਾਜ ਨੇ ਵਰ ਦਿੱਤਾ ਹੈ। ਉਹਦਾ ਫਾਇਦਾ ਕੀ ਮਿਲਦਾ, ਉਹ ਵੀ ਤੁਹਾਨੂੰ ਬੇਨਤੀ ਕਰਾਂਗੇ। ਪਹਿਲਾਂ ਦੱਸ ਦਈਏ ਸਰੋਵਰ ਕਿਹੜੇ ਕਿਹੜੇ ਨੇ। ਪਹਿਲਾ ਸਰੋਵਰ ਹੈ ਰਾਮਸਰ ਸਾਹਿਬ, ਜਿੱਥੇ ਬਾਬਾ ਦੀਪ ਸਿੰਘ ਸਾਹਿਬ ਸ਼ਹੀਦ ਮਹਾਂਪੁਰਖ ਬ੍ਰਹਮ ਗਿਆਨੀਆਂ ਦਾ ਸਥਾਨ ਹੈ। ਉਹਦੇ ਨਾਲ ਹੀ ਗੁਰਦੁਆਰਾ ਰਾਮਸਰ ਪੈਂਦਾ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਸੰਪਾਦਨਾ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਕੀਤੀ ਹੈ। ਠੀਕ ਹੈ, ਭਾਈ ਸਾਹਿਬ ਭਾਈ ਗੁਰਦਾਸ ਜੀ ਤੇ ਮਹਾਰਾਜ ਜੀ ਉੱਥੇ ਸਜ ਕੇ ਬੈਠਦੇ ਸਨ ਤੇ ਉੱਥੇ ਮਹਾਰਾਜ ਜੀ ਨੇ ਸੰਪਾਦਨਾ ਕੀਤੀ ਹੈ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੀ। ਉੱਥੇ ਸਰੋਵਰ ਬਣਿਆ ਹੋਇਆ ਹੈ, ਗੁਰਦੁਆਰਾ ਰਾਮਸਰ ਸਾਹਿਬ ਹੈ, ਉੱਥੇ ਸਰੋਵਰ ਬਣਿਆ ਹੈ। ਪਹਿਲਾ ਇਸ਼ਨਾਨ ਉੱਥੇ ਕਰਨਾ ਹੈ।
ਸ਼ੁਰੂ ਕਿਵੇਂ ਕਰਨਾ ਹੈ, ਇਹ ਵੀ ਥੋੜਾ ਜਿਹਾ ਦੱਸ ਦਿਆਂ। ਦਰਬਾਰ ਸਾਹਿਬ ਪਹਿਲਾਂ ਅਰਦਾਸ ਕਰੋ, ਮਹਾਰਾਜ ਜੀ ਤੁਸੀਂ ਕਿਹਾ ਹੈ ਬਈ ਪੰਜ ਸਰੋਵਰਾਂ ਦਾ ਇਸ਼ਨਾਨ, ਠੀਕ ਹੈ ਮਹਾਰਾਜ ਜੀ, ਉਹਦੀ ਆਗਿਆ ਬਖਸ਼ਿਸ਼ ਕਰੋ, ਆਪ ਜੀ ਆਪ ਹੀ ਇਸ਼ਨਾਨ ਕਰਵਾ ਲਓ। ਇਸ ਤਰ੍ਹਾਂ ਅਰਦਾਸ ਕਰਕੇ ਪਹਿਲਾਂ ਜਾਓ ਗੁਰਦੁਆਰਾ ਰਾਮਸਰ ਸਾਹਿਬ ਇਸ਼ਨਾਨ ਕਰੋ। 12 ਵਜੇ ਇਸ਼ਨਾਨ ਸ਼ੁਰੂ ਕਰ ਲਿਓ ਅੰਮ੍ਰਿਤ ਵੇਲੇ, ਫਿਰ ਸੌਖੇ ਹੋ ਜਾਂਦੇ ਨੇ, ਨਹੀਂ ਬਾਅਦ ਫਿਰ ਸੰਗਤ ਕਾਫੀ ਹੋ ਜਾਂਦੀ ਹੈ। ਠੀਕ ਹੈ, ਇਹ ਜੁਗਤੀ ਜਦੋਂ ਤੁਹਾਨੂੰ ਪਤਾ ਲੱਗੇ ਕਿ ਕਰਕੇ ਦੇਖਿਓ, ਮੈਂ ਕਿਹਾ ਜੀ ਬੜੀ ਕਿਰਪਾ ਹੁੰਦੀ ਮਹਾਰਾਜ ਜੀ ਦੀ, ਸਰੀਰਕ ਰੋਗ ਰਹਿੰਦੇ ਹੀ ਨਹੀਂ। ਜਿਹੜੀ ਵੀ ਇੱਛਾ ਲੈ ਕੇ ਜਾਓਗੇ ਉਹ ਮਹਾਰਾਜ ਨੇ ਦੇਣਾ ਹੀ ਦੇਣਾ ਹੈ। ਠੀਕ ਹੈ ਨਾ। ਪਹਿਲਾ ਹੈ ਰਾਮਸਰ ਸਾਹਿਬ। ਰਾਮਸਰ ਸਾਹਿਬ ਤੋਂ ਬਾਹਰ ਨਿਕਲੋਗੇ, ਬਿਲਕੁਲ ਨਾਲ ਹੀ ਸੱਜੇ ਹੱਥ ਹੈ ਗੁਰਦੁਆਰਾ ਬਿਬੇਕਸਰ ਸਾਹਿਬ। ਛੇਵੇਂ ਪਾਤਸ਼ਾਹ ਮਹਾਰਾਜ ਨੇ ਉੱਥੇ ਵਰਦਾਨ ਦਿੱਤਾ ਹੈ, ਜਿਹੜਾ ਇੱਥੇ ਇਸ਼ਨਾਨ ਕਰੇਗਾ ਵਿਵੇਕ ਬੁੱਧੀ ਦਾ ਪ੍ਰਕਾਸ਼ ਹੋਏਗਾ ਉਹਦੇ ਵਿੱਚ। ਵਿਵੇਕ ਬੁੱਧੀ ਹੁੰਦੀ ਹੈ ਬਿਲਕੁਲ ਸੂਝਵਾਨ ਬੁੱਧੀ, ਜਿਹਨੇ ਬਿਲਕੁਲ ਸਹੀ ਗੱਲ ਨੂੰ ਪਕੜ ਕਰਨਾ ਗੁਰਮਤਿ ਦੇ ਅਨੁਸਾਰ। ਜਿਨ੍ਹਾਂ ਦੇ ਬੱਚੇ ਪੜ੍ਹਾਈ ਵਿੱਚ ਕੋਈ ਵੀਕ ਨੇ ਜਾਂ ਕੁਝ ਹੋਰ ਨੇ ਜਾਂ ਹੋਰ ਵੀ ਕਈ ਤਿਆਰੀਆਂ ਕਰਦੇ ਨੇ, ਕਈ ਵਿਦਿਆਵਾਂ ਦੀਆਂ, ਕਈ ਪੜ੍ਹਾਈਆਂ ਕਰਦੇ ਨੇ, ਉਹ ਉੱਥੇ ਇਸ਼ਨਾਨ ਜ਼ਰੂਰ ਕਰਨ ਤੇ ਅਰਦਾਸ ਕਰਨ ਉੱਥੇ ਕਰਵਾਉਣ ਉੱਪਰ ਗੁਰਦੁਆਰਾ ਸਾਹਿਬ, ਉੱਥੇ ਮਹਾਰਾਜ ਸਥਾਨ ਹੈ ਜਿਹੜਾ ਸਰੋਵਰ ਬਣਿਆ ਗੁਰਦੁਆਰਾ ਬਿਬੇਕਸਰ ਸਾਹਿਬ। ਸੋ ਦੂਜਾ ਇਸ਼ਨਾਨ ਗੁਰਦੁਆਰਾ ਬਿਬੇਕਸਰ ਸਾਹਿਬ। ਫਿਰ ਉੱਥੋਂ ਅੱਗੇ ਆ ਜਾਓ, ਗੁਰਦੁਆਰਾ ਕੌਲਸਰ ਸਾਹਿਬ ਬਣਿਆ ਹੋਇਆ ਹੈ, ਬੀਬੀ ਕੌਲਾਂ ਜੀ ਦੇ ਨਾਂ ਤੇ, ਮਾਤਾ ਕੌਲਾਂ ਜੀ ਵੀ ਕਹਿ ਦਿੰਦੇ ਨੇ, ਤੇ ਉੱਥੇ ਸਰੋਵਰ ਬਣਿਆ ਹੋਇਆ ਹੈ। ਉੱਥੇ ਤੀਸਰਾ ਇਸ਼ਨਾਨ ਉੱਥੇ ਕਰਨਾ ਹੈ। ਠੀਕ ਹੈ ਜੀ। ਤੀਸਰਾ ਇਸ਼ਨਾਨ ਉੱਥੇ ਕਰਕੇ ਫਿਰ ਦਰਬਾਰ ਸਾਹਿਬ ਦੇ ਕੋਲ ਦੀ ਅੱਗੇ ਲੰਘ ਜਾਓ, ਗੁਰਦੁਆਰਾ ਸੰਤੋਖਸਰ ਸਾਹਿਬ। ਉੱਥੇ ਸੰਤੋਖੇ ਰਿਸ਼ੀ ਨੂੰ ਮਹਾਰਾਜ ਜੀ ਨੇ ਕੱਢਿਆ ਸੀ ਬਾਹਰ, ਧਰਤੀ ਦੇ ਵਿੱਚ ਬੈਠਾ ਸੀ ਬੜੇ ਚਿਰ ਦਾ ਸਮਾਧੀ ਲਾ ਕੇ। ਉਹਨੂੰ ਇਹ ਇੱਛਾ ਸੀ ਵੀ ਮਹਾਰਾਜ ਜੀ ਦੇ ਦਰਸ਼ਨ ਹੋਣ ਤੇ ਉਹਦੇ ਮੁਕਤ ਹੋ ਕੇ ਦਰਗਾਹ ਨੂੰ ਚਲਿਆ ਜਾਵਾਂ। ਇਸੇ ਤਰ੍ਹਾਂ ਹੋਇਆ ਵੀ ਸੀ, ਉੱਥੇ ਗੁਰਦੁਆਰਾ ਬਣਿਆ ਹੋਇਆ ਹੈ। ਉੱਥੇ ਇਸ਼ਨਾਨ ਕਰਕੇ ਫਿਰ ਉੱਥੋਂ ਆ ਕੇ ਜੋ ਹਰਮੰਦਰ ਸਾਹਿਬ ਇਸ਼ਨਾਨ ਕਰਨਾ ਹੈ। ਪੰਜ ਇਸ਼ਨਾਨ ਪੰਜ ਸਰੋਵਰਾਂ ਦੇ, ਹਨਾ, ਪੰਜ ਸਰੋਵਰਾਂ ਦੇ ਇਸ਼ਨਾਨ, ਇਹਦਾ ਮਹਾਤਮ ਬਹੁਤ ਵੱਡਾ ਹੈ। ਅਸੀਂ ਆਪ ਪ੍ਰੈਕਟੀਕਲ ਕਰਕੇ ਦੇਖਿਆ, ਪਰਖ ਕੇ ਨਹੀਂ, ਪ੍ਰੈਕਟੀਕਲ ਕਰਕੇ ਦੇਖਿਆ ਗੁਰੂ ਪਿਆਰਿਓ, ਬੜਾ ਆਨੰਦ ਮਿਲਿਆ। ਉਸ ਤੋਂ ਬਾਅਦ 'ਚ ਐਸੀ ਅਗੰਮੀ ਕਿਰਪਾ ਫੀਲ ਹੋਣੀ ਸ਼ੁਰੂ ਹੋਈ ਨਾ ਵੀ ਬਸ ਤੁਸੀਂ ਜੈਸੀ ਵੀ ਇੱਛਾ ਦੇ ਨਾਲ ਉੱਥੇ ਜਾਓਗੇ, ਜੇ ਅਧਿਆਤਮ ਦੀ ਇੱਛਾ ਲੈ ਕੇ ਜਾਓਗੇ ਤਾਂ ਉਸ ਤਰ੍ਹਾਂ ਦੀ ਪ੍ਰਾਪਤੀ ਹੋ ਜਾਏਗੀ, ਜੇ ਕਿਸੇ ਹੋਰ ਸੰਸਾਰੀ ਇੱਛਾ ਦੇ ਨਾਲ ਜਾਓਗੇ ਤਾਂ ਉਹ ਪ੍ਰਾਪਤੀ ਹੋ ਜਾਏਗੀ। ਠੀਕ ਹੈ ਗੁਰੂ ਪਿਆਰਿਓ, ਸਰੀਰ ਦੇ ਦੁੱਖ ਰੋਗ ਤਾਂ ਰਹਿਣ ਹੀ ਨਹੀਂ ਦਿੰਦੇ ਮਹਾਰਾਜ। ਤੇ ਉੱਥੇ ਜਾ ਕੇ ਇਸ ਤਰ੍ਹਾਂ 12 ਕੁ ਵਜੇ ਅੰਮ੍ਰਿਤ ਵੇਲੇ ਇਸ਼ਨਾਨ ਸ਼ੁਰੂ ਕਰ ਲਿਓ, ਫਿਰ ਤੁਹਾਡੇ 1.5-2 ਘੰਟਿਆਂ 'ਚ ਇਸ਼ਨਾਨ ਪੂਰੇ ਹੋ ਜਾਣਗੇ। ਤੇ ਉਸ ਤੋਂ ਬਾਅਦ ਦਰਬਾਰ ਸਾਹਿਬ ਆ ਕੇ ਫਿਰ ਆਪਦੇ ਬਸਤਰ ਬਦਲੋ ਤੇ ਇਸ਼ਨਾਨ ਕਰਨ ਤੋਂ ਬਾਅਦ ਵਿੱਚ ਫਿਰ ਆਪਦੀ ਹਾਜ਼ਰੀ ਭਰੋ ਅੰਦਰ। ਸੋ ਇਹ ਪੰਜ ਸਰੋਵਰਾਂ ਦਾ ਇਸ਼ਨਾਨ ਹੈ। ਰਾਮਸਰ ਸਾਹਿਬ, ਆਪਣਾ ਬਿਬੇਕਸਰ ਸਾਹਿਬ, ਦੂਸਰਾ ਤੁਹਾਡਾ ਹੈ ਕੌਲਸਰ ਸਾਹਿਬ, ਤੇ ਫਿਰ ਚੌਥੇ ਨੰਬਰ ਤੇ ਤੁਹਾਡਾ ਆ ਗਿਆ ਸੰਤੋਖਸਰ ਸਾਹਿਬ, ਤੇ ਫਿਰ ਸਭ ਤੋਂ ਅੰਤ ਤੇ ਹਰਮੰਦਰ ਸਾਹਿਬ ਦਾ ਇਸ਼ਨਾਨ ਕਰਕੇ ਫਿਰ ਉੱਥੇ ਅੰਦਰ ਹਾਜ਼ਰੀ ਭਰੋ। ਪੰਜ ਸਰੋਵਰਾਂ ਦਾ ਇਸ਼ਨਾਨ।
ਹਨਾ? ਸੋ ਇਹ ਹੈ, ਇਹ ਗੁਪਤ ਸਾਰਾ ਪਿਆ ਹੈ। ਪਹਿਲਾਂ ਵਾਲੇ ਗੁਰਮੁਖ ਗੁਰਸਿੱਖ ਬ੍ਰਹਮ ਗਿਆਨੀ ਮਹਾਂਪੁਰਖ ਕਰਦੇ ਹੁੰਦੇ ਸੀ, ਹੁਣ ਆਪਾਂ ਨੂੰ ਨਹੀਂ ਪਤਾ ਹੈ। ਚਲੋ ਮੈਂ ਤੁਹਾਡੇ ਅੱਗੇ ਬੇਨਤੀ ਕਰਤੀ ਹੈ। ਇਹਦਾ ਬਹੁਤ ਵੱਡਾ ਮਹਾਤਮ ਹੈ, ਬੇਅੰਤ ਮਹਾਤਮ ਹੈ। ਸ਼ਹੀਦ ਰੂਹਾਂ ਸਵੇਰੇ ਪਹਿਲਾਂ ਇਸ਼ਨਾਨ ਉੱਥੇ ਕਰਦੀਆਂ ਨੇ, ਜਿਨ੍ਹਾਂ ਦਾ ਉੱਥੇ ਪਹਿਰਾ ਹੈ। ਫਿਰ ਉੱਥੋਂ ਆ ਕੇ ਪਰਕਰਮਾ ਦੇ ਵਿੱਚੋਂ ਸੱਜ ਜਾਂਦੀਆਂ ਨੇ, ਐਨ ਆਨੰਦ 'ਚ ਬੈਠੀਆਂ ਰਹਿੰਦੀਆਂ ਨੇ। ਸੋ ਜਿਹੜੇ ਜਾਂਦੇ ਨੇ, ਟਾਈਮ ਕੱਢ ਕੇ ਜਾਓ ਉੱਥੇ, ਪੰਜ ਸਰੋਵਰਾਂ ਦਾ ਇਸ਼ਨਾਨ ਜ਼ਰੂਰ ਕਰਕੇ ਆਇਆ ਕਰੋ, ਕਿਉਂਕਿ ਇਹ ਤੁਹਾਨੂੰ ਦੱਸੇਗਾ ਕੋਈ ਨਹੀਂ। ਇਹ ਗੁਪਤ ਮਰਿਆਦਾਵਾਂ ਨੇ। ਇਹ ਜਿਹੜੇ ਤੁਹਾਨੂੰ ਗੁਰੂ ਸਾਹਿਬ ਨਾਲੋਂ ਤੋੜਨ ਵਾਲੇ ਬੰਦੇ ਨੇ, ਇਹਨਾਂ ਨੇ ਤਾਂ ਇੱਕ ਦਿਨ ਤੁਹਾਨੂੰ ਇਹ ਵੀ ਕਹਿ ਦੇਣਾ ਵੀ ਪੋਥੀ ਪੜ੍ਹਨ ਦੀ ਲੋੜ ਨਹੀਂ ਹੈ, ਬਸ ਇੱਕ ਵਾਰੀ ਜ਼ਿੰਦਗੀ 'ਚ ਪੜ੍ਹ ਲਿਆ ਨਾ, ਬਸ ਤੁਹਾਨੂੰ ਪਤਾ ਲੱਗ ਗਿਆ। ਇਹਨਾਂ ਨੇ ਤੁਹਾਨੂੰ ਇੱਥੇ ਲੈ ਆਉਣਾ ਹੈ। ਪਰ ਅਸੀਂ ਇਹ ਹੋਣ ਨਹੀਂ ਦੇਣਾ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅਸੀਂ ਤਾਂ ਤੁਹਾਨੂੰ ਕੱਢ ਕੱਢ ਕੇ ਲਿਆ ਲਿਆ ਕੇ ਸਾਰੀਆਂ ਗੱਲਾਂ ਦੱਸਾਂਗੇ ਜੋ ਪੁਰਾਤਨ ਸੀ, ਤਾਂ ਕਿ ਤੁਹਾਡਾ ਵੱਧ ਤੋਂ ਵੱਧ ਫਾਇਦਾ ਹੋਵੇ ਗੁਰੂ ਕੇ ਸਿੱਖੋ। ਸੋ ਇਸ ਤਰ੍ਹਾਂ ਦੀ ਜਿਹੜੀ ਗਿਆਨ ਵਾਲੀ ਵਿਚਾਰ ਹੁੰਦੀ ਹੈ ਨਾ, ਅੱਗੇ ਕਿਸੇ ਨੂੰ ਦੱਸ ਵੀ ਦਿਆ ਕਰੋ ਤੇ ਇਹ ਵੀਡੀਓ ਦੇ ਮਾਧਿਅਮ ਰਾਹੀਂ ਸੰਗਤ ਨੂੰ ਪਹੁੰਚਾ ਦਿਆ ਕਰੋ ਤਾਂ ਕਿ ਕਿਸੇ ਦਾ ਫਾਇਦਾ ਹੋ ਸਕੇ। ਇਤਨੀ ਕੁ ਬੇਨਤੀ ਸੀ। ਪੰਜ ਸਰੋਵਰਾਂ ਦਾ ਬਹੁਤ ਵੱਡਾ ਮਹਾਤਮ, ਬਹੁਤ ਵੱਡਾ ਇਸ਼ਨਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।